ਇੱਕ ਗਾਣਾ ਕੀ ਆ ਗਿਆ ਵੀ ਪੁੱਤ ਜ਼ਮੀਨਾਂ ਵਡਾਉਣ, ਧੀਆਂ ਦੁੱਖ ਵੰਡਾਉਂਦੀਆਂ ਨੇਗੀਆਂ, ਤੂੰ ਤਾਂ ਗੱਲ ਹੀ ਫੜ ਲਈ।
ਸ਼ੁਕਰਾਨਾ ਤੇਰਾ ਵਾਹਿਗੁਰੂ ਸੱਚੇ ਪਾਤਸ਼ਾਹ, ਕਿੱਡੀ ਸੋਹਣੀ ਮਨ ਨੂੰ ਸਕੂਨ ਦੇਣ ਵਾਲੀ ਤੂੰ ਖੁਸ਼ਖਬਰੀ ਦਿੱਤੀ ਹੈ। ਨਹੀਂ ਤਾਂ ਕਿੰਨੇ ਸਾਲ ਹੋ ਗਏ ਸੀ ਸਾਡੇ ਸਾਰੇ ਟੱਬਰ ਨੂੰ ਹੀ ਕਲਪਦੇ ਆ ਵੀ ਕਦੋਂ ਸਾਡੇ ਰਾਜੇ ਦੇ ਘਰ ਵੀ ਖੁਸ਼ੀਆਂ ਆਉਣ।
ਮੈਂ ਤਾਂ ਰੱਬ ਅੱਗੇ ਅਰਦਾਸ ਕਰਦੀ ਆ ਕਿ ਰੱਬ ਮੈਨੂੰ ਧੀ ਦੇਵੇ।
ਖਬਰਦਾਰ ਜੇ ਇਹੋ ਜਿਹੀ ਬਸ਼ਗਨੀ ਗੱਲ ਕੀਤੀ ਤੇ। ਸਿਆਣੇ ਕਹਿੰਦੇ ਵੀ ਪਹਿਲਾਂ ਤੋਲੋ ਫੇਰ ਬੋਲੋ। ਐਨੇ ਸਾਲਾਂ ਬਾਅਦ ਤਾਂ ਰੱਬ ਨੇ ਤੇਰੀ ਖੁਸ਼ੀ ਝੋਲੀਆਂ ਨਾਲ ਭਰੀ ਆ, ਤੂੰ ਫਿਰ ਇਹੋ ਜਿਹੀਆਂ ਗੱਲਾਂ ਕਰਦੀ ਆ। ਪੁੱਤ ਮੰਗੀਦਾ ਹੁੰਦਾ ਪੁੱਤ, ਜੇ ਐਵੇਂ ਧੀ ਮੰਗੋ ਨਾ ਧੀਆਂ ਦੀਆਂ ਲਾਈਨਾਂ ਲੱਗ ਜਾਂਦੀਆਂ ਨੇ।
ਭੈਣੇ, ਮੈਂ ਤਾਂ ਬਾਬੇ ਰੋਡੂ ਦੇ ਸੁੱਖ ਸੁੱਖ ਕੇ ਆਇਆ ਵੀ ਮੁੰਡਾ ਹੀ ਹੋਵੇ ਤੇ ਮੈਂ ਕੜਾਹਾ ਚਾੜ ਕੇ ਜਾਵਾਂ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ?
ਟੀਨਾ, ਸੋਚ ਸਮਝ ਕੇ ਬੋਲੀਦਾ ਹੁੰਦਾ, ਕਈ ਵਾਰੀ ਮੂੰਹੋਂ ਕੱਢੀ ਗੱਲ ਸੱਚੀ ਵੀ ਹੋ ਜਾਂਦੀ ਹੁੰਦੀ ਆ।
ਵੀਰੇ, ਮੈਂ ਤਾਂ ਕਹਿੰਨੀ ਆ ਕਿ ਗੱਲ ਸੱਚੀ ਹੋ ਜਾਵੇ ਤੇ ਰੱਬ ਮੈਨੂੰ ਧੀ ਦੇਵੇ।
ਆ ਤੇਰੇ ਦਿਮਾਗ ਨੂੰ ਕੀ ਹੋ ਗਿਆ? ਤੂੰ ਕਿਉਂ ਧੀ ਧੀ ਮੰਗੀ ਜਾਂਦੀ ਆ? ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ।
ਸਮਝ ਕਿਉਂ ਨਹੀਂ ਆਉਂਦੀ ਭਾਬੀ? ਅੱਜ ਕੱਲ ਤਾਂ ਮੁੰਡੇ ਕੁੜੀਆਂ 'ਚ ਕਿਹੜਾ ਫਰਕ ਆ?
ਕਿਉਂ ਫਰਕ ਨਹੀਂ ਹੈਗਾ? ਬਹੁਤ ਫਰਕ ਆ, ਐਵੇਂ ਹੀ ਬੋਲੀ ਜਾਂਦੀ ਆ ਬੈਠੀ।
ਧੀ ਜੰਮੀ ਤੇ ਬੰਦਾ ਕਬੀਲਦਾਰ ਬਣ ਜਾਂਦਾ, ਜ਼ਿੰਮੇਵਾਰੀ ਪਹਿਲੇ ਦਿਨ ਤੋਂ ਸ਼ੁਰੂ ਹੋ ਜਾਂਦੀ ਆ।
ਇੰਨੇ ਟਾਈਮ ਬਾਅਦ ਰੱਬ ਨੇ ਤੇਰੀ ਸੁਣੀ ਆ, ਥੋੜਾ ਤਾਂ ਪੋਜ਼ਿਟਿਵ ਬੋਲ ਤੂੰ।
ਮੈਂ ਤਾਂ ਪੋਜ਼ਿਟਿਵ ਹੀ ਬੋਲਦੀ ਆ। ਅੱਜ ਕੱਲ ਤਾਂ ਧੀਆਂ ਹੀ ਮਾਂ ਪਿਓ ਦਾ ਕਰਦੀਆਂ ਨੇ, ਪੁੱਤ ਤਾਂ ਪੁੱਛਦੇ ਨਹੀਂ।
ਕਿਉਂ, ਅਸੀਂ ਸਾਹਮਣੇ ਨਹੀਂ ਆਉਣੇ ਮਾਂ ਪਿਓ ਨੂੰ? ਤੇਰੇ ਸਾਹਮਣੇ ਹੀ ਆ।
ਇੱਕ ਗਾਣਾ ਕੀ ਆ ਗਿਆ ਵੀ ਪੁੱਤ ਜ਼ਮੀਨਾਂ ਵਡਾਉਣ, ਧੀਆਂ ਦੁੱਖ ਵੰਡਾਉਂਦੀਆਂ ਨੇਗੀਆਂ, ਤੂੰ ਤਾਂ ਗੱਲ ਹੀ ਫੜ ਲਈ।
ਹਾਂ ਹਾਂ ਦੱਸ, ਕਿੱਥੇ ਦਾ ਅਸੀਂ ਚੌ ਕਰਦੇ ਸੀ, ਕਿੱਥੇ ਤੂੰ ਸਾਡੇ ਚੌ ਨੂੰ ਗ੍ਰਹਿਣ ਲਾਉਣ ਲੱਗੀ ਆ?
ਟੀਨਾ, ਜੇ ਤੇਰੇ ਮਨ 'ਚ ਕੁਛ ਚੱਲਦਾ ਤਾਂ ਦੱਸ। ਜੇ ਧੀਆਂ ਆਪਣੇ ਪੇਕੇ ਆ ਕੇ ਗੱਲ ਨਹੀਂ ਕਰਨਗੀਆਂ ਤਾਂ ਹੋਰ ਕਿੱਥੇ ਕਰਨਗੀਆਂ?
ਭਾਬੀ, ਮੈਨੂੰ ਵੀ ਮੁੰਡੇ ਦਾ ਚਾਅ, ਪਰ ਜੇ ਮੈਂ ਧੀ ਬਾਰੇ ਸੋਚਦੀ ਆ ਨਾ, ਤਾਂ ਮੈਂ ਤੁਹਾਡੇ ਸਾਰਿਆਂ ਕਰਕੇ ਸੋਚਦੀ ਆ।
ਨਾ ਸਾਡੇ ਕਰਕੇ ਕਿਉਂ? ਆ ਬੁਝਾਰਤਾਂ ਨਹੀਂ ਨਾ ਪਾ, ਸਿੱਧੀ ਗੱਲ ਦੱਸ ਮੈਨੂੰ, ਸਾਡੇ ਕਰਕੇ ਕਿਉਂ?
ਲੈ ਸੁਣ ਲਾ ਹੁਣ ਭਾਬੀ, ਮੈਨੂੰ ਕਹਿੰਦੇ ਹੋਏ ਦੁੱਖ ਤਾਂ ਬੜਾ ਲੱਗਦਾ, ਪਰ ਹੁਣ ਕਹੇ ਬਿਨਾਂ ਸਰਨਾ ਨਹੀਂ। ਜੇ ਮੈਨੂੰ ਰੱਬ ਨੇ ਮੁੰਡਾ ਦੇਤਾ ਨਾ, ਤਾਂ ਤੁਹਾਡੇ ਤੋਂ ਖਰਚਾ ਚੱਕ ਨਹੀਂ ਹੋਣਾ। ਪਹਿਲਾਂ ਤੇਰਵਾਂ, ਫਿਰ ਦਾਬੜਾ, ਫਿਰ ਕਿੰਨਾ ਲੈਣਾ ਦੇਣਾ ਲੱਗਣਾ, ਕਿੰਨੇ ਪੈਸੇ ਲੱਗਣੇ ਆ, ਇਸ ਗੱਲ ਨੂੰ ਸਮਝਦੇ ਹੋ ਤੁਸੀਂ?
ਅਸੀਂ ਤਾਂ ਸਮਝਦੇ ਆ, ਤੂੰ ਗੱਲ ਅੱਗੇ ਕਰ।
ਵੱਡੇ ਵੀਰੇ ਦਾ ਵੀ ਅਜੇ ਕੰਮ ਸੈੱਟ ਨਹੀਂ ਤੇ ਤੂੰ ਵੀ ਹੁਣੇ-ਹੁਣੇ ਦੁਬਈ ਤੋਂ ਆਇਆ, ਆਪਣਾ ਕੰਮਕਾਰ ਸੈੱਟ ਕਰੇਂਗਾ, ਆਪਣਾ ਘਰ-ਬਾਰ ਬਣਾਏਂਗਾ ਜਾਂ ਤੂੰ ਮੇਰੇ ਤੇ ਖਰਚਾ ਕਰੇਂਗਾ?
ਖਰਚੇ ਦੀ ਸਾਨੂੰ ਕੋਈ ਪਰਵਾਹ ਨਹੀਂ, ਸਾਨੂੰ ਆਪਦੀ ਭੈਣ ਦੀ ਪਹਿਲਾਂ ਖੁਸ਼ੀ ਪਿਆਰੀ ਆ।
ਪੈਸਾ ਭੈਣ ਤੋਂ ਵੱਧ ਇੰਪੋਰਟੈਂਟ ਨਹੀਂ ਹੈਗਾ। ਤੂੰ ਦੱਸ ਕਿੰਨਾ ਕੁ ਖਰਚਾ ਆਜੂ?
ਰੁੱਗ ਭਰ ਕੇ ਨੋਟਾਂ ਦਾ ਲੱਗਣਾ ਵੀਰੇ, ਰੁੱਗ ਭਰ ਕੇ।
ਜਦੋਂ ਮੇਰੀ ਜਠਾਣੀ ਦੇ ਮੁੰਡਾ ਹੋਇਆ ਸੀ ਨਾ, ਵੱਡੇ ਆਪਰੇਸ਼ਨ ਨਾਲ ਹੋਇਆ ਸੀ ਤੇ ਸਾਰਾ ਖਰਚਾ ਨਾ ਉਹਦੇ ਮਾਪਿਆਂ ਨੇ ਕੀਤਾ ਸੀ ਤੇ ਉਹਨਾਂ ਦਾ ਤਕਰੀਬਨ ਸੱਤਰ ਅੱਸੀ ਹਜ਼ਾਰ ਰੁਪਇਆ ਲੱਗ ਗਿਆ ਸੀ। ਤੇ ਉਸ ਤੋਂ ਬਾਅਦ ਫਿਰ ਹਸਪਤਾਲਾਂ ਦੇ ਸ਼ਗਨ ਤੇ ਘਰੇ ਆ ਕੇ ਸ਼ਗਨ ਉਹ ਅੱਡ। ਤੇ ਭਾਬੀ, ਡਾਬੜੇ ਤੇ ਪੰਜੀਰੀ ਤੇ ਨੇਕ ਸੁੱਖ ਤੋਂ ਇਲਾਵਾ ਉਹਨਾਂ ਨੇ ਮੁੰਡੇ ਦੇ ਗਿਆਰਾਂ ਸੂਟ ਤੇ ਨਾਲੇ ਸੋਨੇ ਦੀ ਟੂਮ ਪਾਈ। ਤੇ ਹੋਰ ਤੋਂ ਹੋਰ ਵੀਰੇ, ਖਿਡੌਣਿਆਂ ਤੋਂ ਇਲਾਵਾ ਉਹਨਾਂ ਨੇ ਸਾਰੇ ਟੱਬਰ ਦੇ ਨਾਲ ਮਿਲਣੀ ਕੀਤੀ ਸੂਟਾਂ ਦੀ। ਮੇਰੀ ਸੱਸ ਨੂੰ ਵੀ ਵਾਲੀਆਂ ਪਾਈਆਂ ਤੇ ਮੈਨੂੰ ਵੀ ਪਾਈਆਂ ਤੇ ਮੇਰੇ ਜੇਠ ਤੇ ਸਹੁਰੇ ਨੂੰ ਕੜੇ ਪਾਏ। ਤੁਸੀਂ ਝੱਲੋਗੇ ਇੰਨਾ ਖਰਚਾ ਵੀਰੇ?
ਤੂੰ ਫਿਕਰ ਨਾ ਕਰ ਟੀਨਾ, ਉਹਨਾਂ ਨੇ ਲੋੜ ਤੋਂ ਵੱਧ ਖਰਚਾ ਕੀਤਾ। ਅਸੀਂ ਵੀ ਜਿੰਨੇ ਜੋਗੇ ਹੈਗੇ, ਅਸੀਂ ਵੀ ਉਨਾ ਖਰਚਾ ਕਰਾਂਗੇ ਹੀ।
ਦੇਖਿਆ, ਅਜਿਹੇ ਹਾਲਾਤਾਂ ਦੇ ਵਿੱਚ ਧੀਆਂ ਨੂੰ ਆਪਣੀ ਖੁਸ਼ੀ ਦੀ ਬਜਾਏ ਆਪਣੇ ਪੇਕਿਆਂ ਦੀ ਇੱਜ਼ਤ ਬੜੀ ਪਿਆਰੀ ਹੁੰਦੀ ਹੈ ਕਿ ਉਹਨਾਂ ਤੇ ਬੇਲੋੜਾ ਬੋਝ ਨਾ ਪਵੇ। ਪਰ ਕੀ ਇਹਦੇ ਵਿੱਚ ਆਪਣੀ ਸਾਰਿਆਂ ਦੀ ਵੀ ਗਲਤੀ ਨਹੀਂ ਹੈ? ਇਹ ਤਿਉਹਾਰਾਂ ਤੇ ਖਰਚੇ ਲੋੜ ਤੋਂ ਵੱਧ ਆਪਾਂ ਕਰ ਕਰਕੇ ਤਕੜਾ ਬੰਦਾ ਝੱਲ ਜਾਂਦਾ ਤੇ ਦਰਮਿਆਨਾ ਤੇ ਹੇਠਲਾ ਤਬਕਾ ਉਹਨਾਂ ਦੀ ਰੀਸ ਕਰਦੇ ਕਰਦੇ ਕਰਜ਼ੇ ਦੀ ਮਾਰ ਹੇਠ ਆ ਜਾਂਦਾ। ਤੇ ਸਾਨੂੰ ਵੀ ਇਹਨਾਂ ਰਿਵਾਜਾਂ ਨੂੰ ਬਦਲਣ ਦੀ ਲੋੜ ਹੈ। ਕੁਝ ਅਜਿਹੀ ਪਹਿਲ ਕਦਮੀ ਕਰੀਏ ਕਿ ਕੁੜੀ ਦੇ ਪੇਕਿਆਂ ਤੇ ਕਿਸੇ ਕਿਸਮ ਦਾ ਫਾਲਤੂ ਬੋਝ ਨਹੀਂ ਪਾਇਆ ਜਾਣਾ ਚਾਹੀਦਾ, ਕਿਉਂਕਿ ਜਿਹਨੇ ਧੀ ਦਿੱਤੀ ਉਹਨੇ ਤਾਂ ਸਾਰਾ ਕੁਝ ਦੇ ਹੀ ਦਿੱਤਾ, ਵੀ ਉਹਨਾਂ ਨੇ ਕੋਈ ਗੁਨਾਹ ਥੋੜੀ ਕਰਤਾ ਵੀ ਧੀ ਦੇਤੀ ਤੇ ਧੀ ਜੰਮਤੀ। ਮਾਣ ਵਾਲੀ ਗੱਲ ਹੋਣੀ ਚਾਹੀਦੀ ਆ, ਨਹੀਂ ਤਾਂ ਵਿਚਾਰੀਆਂ ਇਦਾਂ ਹੀ ਧੀਆਂ ਕਦੋਂ ਤੱਕ ਆਪਣੀ ਖੁਸ਼ੀ ਤੋਂ ਵੀ ਵਾਂਝੀਆਂ ਹੁੰਦੀਆਂ ਰਹਿਣਗੀਆਂ। ਤੇ ਲੋੜ ਹੈ ਸਾਨੂੰ, ਸਮਾਜ ਨੂੰ ਆਪਣੇ ਆਪ ਨੂੰ ਬਦਲਣ ਦੀ।